ਦੀਪਕ ਜੀ, ਇਹ ਨਾ ਇੱਕ ਬੜੀ ਪੁਰਾਣੀ ਸਮੱਸਿਆ ਆ, ਇਹ 10-15 ਸਾਲ ਪੁਰਾਣੀ ਸਮੱਸਿਆ, ਅੱਜ ਦੀ ਸਮੱਸਿਆ ਨਹੀਂ ਹੈਗੀ।
ਜੀ।
ਔਰ ਇਹ ਸਭ ਤੋਂ ਵੱਧ ਇਸ ਵੇਲੇ ਜੇ ਨੁਕਸਾਨ ਪਹੁੰਚਾ ਰਹੀ ਹੈ, ਉਹ ਗਰੀਬ ਤਬਕੇ ਦੇ ਲੋਕ ਜਿਹੜੇ ਸ਼ਡਿਊਲ ਕਾਸਟ ਛੋਟੇ ਪਰਿਵਾਰ ਨੇ, ਉਹਨਾਂ ਦੇ ਬੱਚਿਆਂ ਦਾ ਰੁਝਾਨ ਇਹਦੇ 'ਚ ਤਬਦੀਲ ਹੁੰਦਾ ਹੈ। ਫਿਰ ਉਸ ਤੋਂ ਬਾਅਦ ਉਹ ਕ੍ਰਾਈਮ ਕਰਦੇ ਨੇ। ਫਿਰ ਉਹ ਹੌਲੀ ਹੌਲੀ ਜਿਹੜੇ ਅੱਜ ਜਿਵੇਂ ਤੁਸੀਂ ਸਮਝ ਲਓ ਕੋਈ 20 ਸਾਲ ਦਾ ਬੱਚਾ ਕੋਈ ਅੱਜ ਚੇਨੀਆਂ ਲਾਹ ਰਿਹਾ ਜਾਂ ਕੋਈ ਨਸ਼ੇ ਕਰ ਰਿਹਾ, ਉਹਦੀ ਪੁਸ਼ਤ ਪਨਾਹੀ ਇਸ ਸਿਸਟਮ ਨੇ ਅੱਜ ਤੋਂ 10 ਸਾਲ ਪਹਿਲੋਂ ਕੀਤੀ ਹੈ ਤੇ ਅੱਜ ਆ ਕੇ ਉਹ ਚੇਨੀਆਂ ਲਾਹੁਣ ਜੋਗਾ ਹੋਇਆ ਤੇ ਅੱਜ ਆ ਕੇ ਉਹ ਛੁਰੀ ਮਾਰ ਕਰਨ ਜੋਗਾ ਜਾਂ ਗੈਂਗਸਟਰ ਬਣ ਕੇ ਜਾਂ ਕੁਝ ਇਹੋ ਜਿਹੇ ਧੰਦਿਆਂ ਦੇ ਵਿੱਚ ਉਹ ਇਨਵੋਲਵ ਹੋਇਆ।
ਮੈਂ ਦੂਸਰਾ, ਇੱਕੋ ਸਮੁਦਾਇ ਨਹੀਂ, ਔਜਲਾ ਸਾਹਿਬ, ਮੇਰਾ ਖਿਆਲ ਇੱਕੋ ਸਮੁਦਾਇ ਨਹੀਂ, ਹਰ ਸਮੁਦਾਇ
ਮੈਂ ਤਾਂ ਕਹਿਣਾ ਕਿ ਗਰੀਬ ਸਮੁਦਾਇ ਇਹਦੇ ਚ ਜ਼ਿਆਦਾ, ਜਿਸ ਗਰੀਬ ਚ ਜ਼ਿਆਦਾ ਤਾਦਾਦ ਐਸਸੀ ਭਾਈਚਾਰੇ ਦੀ ਸਾਡੀ ਹੈਗੀ ਹੈ।
ਗੁਰਜੀਤ ਔਜਲਾ ਮੁਰਦਾਬਾਦ! ਹੰਕਾਰੀ ਬੰਦਾ ਮੁਰਦਾਬਾਦ! ਹੰਕਾਰੀ ਬੰਦਾ ਮੁਰਦਾਬਾਦ! ਪਾਪੀ ਬੰਦਾ ਮੁਰਦਾਬਾਦ! ਦੁਸ਼ਟ ਬੰਦਾ ਮੁਰਦਾਬਾਦ! ਗੁਰਜੀਤ ਔਜਲਾ, ਗੁਰਜੀਤ ਔਜਲਾ ਮੁਰਦਾਬਾਦ! ਗੁਰਜੀਤ ਔਜਲਾ ਮੁਰਦਾਬਾਦ! ਗੁਰਜੀਤ ਔਜਲਾ ਮੁਰਦਾਬਾਦ! ਹੰਕਾਰੀ ਬੰਦਾ ਮੁਰਦਾਬਾਦ!
ਅੱਜ ਚਵਿੰਡਾ ਦੇਵੀ ਵਿਖੇ ਗੁਰਜੀਤ ਔਜਲਾ, ਜਿਹੜੇ ਮੌਜੂਦਾ ਉਮੀਦਵਾਰ ਨੇ ਕਾਂਗਰਸ ਦੇ ਲੋਕ ਸਭਾ ਤੋਂ, ਅੱਜ ਉਹਨਾਂ ਦਾ ਪੁਤਲਾ ਫੂਕਿਆ ਗਿਆ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਇਹ ਸਾਰੇ ਇਲਾਕੇ ਵਾਲਿਆਂ ਦੇ ਵਿੱਚ ਹੀ ਰੋਸ ਆ, ਸਾਰੇ ਜਿਹੜੀ ਐਸਸੀ ਬਰਾਦਰੀ ਦੇ ਉਹਦੇ ਵਿੱਚ ਹੀ ਸਾਰੇ ਰੋਸ ਆ। ਇੱਕ ਜ਼ਿੰਮੇਵਾਰ ਬੰਦਾ ਹੋ ਕੇ ਤੇ ਇਹੋ ਜਿਹੇ ਬਿਆਨ ਦੇਣ ਤੇ ਜਦੋਂ ਗੱਲ ਕਰਦੇ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕਿਹੜਾ ਬਿਆਨ ਦੇਣਾ, ਕਿਹੜਾ ਨਹੀਂ ਦੇਣਾ। ਤੂੰ 10 ਸਾਲ ਤੂੰ ਐਮਪੀ ਰਿਹਾ, ਤੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਮੈਂ ਇੱਕ ਬਰਾਦਰੀ ਨੂੰ ਟਾਰਗੇਟ ਕਰ ਰਿਹਾ। ਇਹਦੇ ਵਿੱਚ ਅਸੀਂ ਤੇਰੀ ਇਸ ਗੱਲ ਦੀ ਨਿਖੇਧੀ ਨਹੀਂ ਕਰਦੇ ਕਿ ਵੀ ਨਸ਼ਾ ਨਹੀਂ ਹੈਗਾ, ਨਸ਼ਾ ਬਹੁਤ ਜ਼ਿਆਦਾ, ਪਰ ਇਹਦੇ ਵਿੱਚ ਸਾਰੇ ਹੀ ਲੋਕ ਜਿਹੜੇ ਆ ਨਾ, ਉਹਦੇ ਵਿੱਚ ਸਾਰੀਆਂ ਬਰਾਦਰੀਆਂ ਦੇ ਅੱਜ ਜਿਹੜੀਆਂ ਤੁਹਾਡੀਆਂ ਅਣਗਹਿਲੀਆਂ ਤੇ ਜੋ ਤੁਹਾਡਾ ਬੀਜਿਆ ਬੀਜ ਜਿਹੜਾ ਇਹ ਚੁਣ ਡਏ ਆ। ਆਹ ਲੋਕਾਂ ਦੀਆਂ ਮਾਵਾਂ ਧਾਹਾਂ ਮਾਰਦੀਆਂ ਤੇ ਲੋਕਾਂ ਦੇ ਅਰਥੀਆਂ ਲੈ ਲੈ ਬਾਹਰ ਨਿਕਲਦੇ ਆ ਤੇ ਤੁਹਾਨੂੰ ਰੋਂਦੇ ਆ ਲੋਕ ਜਿਨ੍ਹਾਂ ਜਿਨ੍ਹਾਂ ਨੇ ਰਾਜ ਕੀਤੇ ਆ। ਤੇ ਸੋ ਇਸ ਵਾਸਤੇ ਤੈਨੂੰ ਇੱਕ ਬਰਾਦਰੀ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ। ਤੇ ਸਾਰੀ ਬਰਾਦਰੀਆਂ ਜਿਹੜੀਆਂ, ਸਾਰੇ ਜੱਟਾਂ ਦੇ ਜਿਹੜੇ ਤੁਹਾਡੇ ਆ ਐਮਪੀ ਤੇ ਐਮਐਲਏ ਦੇ ਮੰਤਰੀ ਰਹੇ ਆ, ਕਿ ਉਹ ਨਹੀਂ ਨਸ਼ੇ ਵੇਚਦੇ? ਆ ਰੋਜ਼ ਤੁਹਾਡੀਆਂ ਅਖਬਾਰਾਂ ਦੇ ਵਿੱਚ ਆਉਂਦੇ ਆ ਵੀ ਫਲਾਣੇ ਥਾਂ ਇੰਨੀ ਡਰੱਗ ਫੜੀ ਗਈ ਆ, ਉਹ ਐਸਸੀ ਨੇ? ਉਹ ਤੁਸੀਂ ਲੋਕ ਜੇ ਜਿਹੜੇ ਇਹ ਨਸ਼ੇ ਵੇਚਦੇ ਜੇ, ਆਪਣੇ ਆਪ ਤੇ ਕੰਟਰੋਲ ਕਰੋ। ਸੋ ਤੁਸੀਂ ਇੱਕ ਨੂੰ ਇੱਕ ਹਿਰਦਾ ਵਲੂੰਧਰਿਆ ਵਾ ਐਸਸੀ ਪਹਿਲੇ ਤੁਹਾਡੇ ਤੇ, ਉਸੇ ਦੇ ਅੱਗੇ ਇੰਨੇ ਜ਼ਖਮ ਕੀਤੇ ਸਿੱਖ ਕੌਮ ਦੇ ਵਿੱਚ, ਸਾਡਾ ਦਰਬਾਰ ਸਾਹਿਬ ਢਾਹ ਕੇ, ਤੇ ਇਹ ਤੁਹਾਡੀ ਪਾਰਟੀ ਨੇ ਜੋ ਕੁਝ ਕੀਤਾ ਵਾ ਉਹ ਕਿਤੇ ਸਦੀਆਂ 'ਚ ਭੁੱਲ ਜਾਣਾ ਵਾ।
ਸਰ, ਚੋਣ ਕਮਿਸ਼ਨ ਨੂੰ ਜਾਂ ਕਾਂਗਰਸ ਪਾਰਟੀ ਦੇ ਹਾਈ ਕਮਾਂਡ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਗੁਰਜੀਤ ਔਜਲੇ ਤੇ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ?
ਅਸੀਂ ਇਹਨੂੰ ਇਹ ਕਹਿੰਦੇ ਵੀ ਇਸ ਬੰਦੇ ਦੀ ਟਿਕਟ ਕੈਂਸਲ ਕਰਕੇ ਤੇ ਕਿਸੇ ਹੋਰ ਨੂੰ ਟਿਕਟ ਦਿੱਤੀ ਜਾਵੇ। ਜੋ ਇਹਨੇ ਇਹ ਲਫ਼ਜ਼ ਬੋਲੇ, ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਵਾ। ਜੋ ਇਹਨੇ ਭੱਦੇ ਲਫ਼ਜ਼ ਬੋਲੇ ਆ, ਭਾਵੇਂ ਇਹਨੇ ਵਿੱਚ ਹੋਰ ਵੀ ਜਗ੍ਹਾ ਬੋਲਦਾ ਇਹੋ ਜਿਹੇ ਭੱਦੇ ਲਫ਼ਜ਼, ਉਹਦੀ ਵੀ ਟਿਕਟ ਜਿਹੜੀ ਕੈਂਸਲ ਹੋਣੀ ਚਾਹੀਦੀ ਆ। ਪਰ ਖਾਸ ਕਰਕੇ ਜੋ ਇਹਨੇ ਲਫ਼ਜ਼ ਬੋਲਿਆ ਵਾ, ਇਹਦੀ ਟਿਕਟ ਕੈਂਸਲ ਕਰਕੇ ਹੋਰ ਕਿਸੇ ਨੂੰ ਟਿਕਟ ਦਿੱਤੀ ਜਾਵੇ ਤੇ ਇਹਦੇ ਉੱਤੇ ਪਰਚਾ ਦਰਜ ਕਰੋ। ਸਾਡੀ ਇਹ ਮੰਗ ਆ, ਸਾਡੀ ਖਾਸ ਕਰਕੇ ਪੰਜਾਬ ਦੇ ਲੋਕਾਂ ਦੀ।
ਅੱਜ ਦਾ ਰੋਸ ਧਰਨੇ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹਾਂ। ਪਹਿਲਾਂ ਆਪਣਾ ਨਾਮ ਤੇ ਅਹੁਦਾ ਦੱਸੋ ਜੀ।
ਮੈਂ ਜੀ ਜਥੇਦਾਰ ਸੁਖਚੈਨ ਸਿੰਘ ਤਲਵੰਡੀ, ਜਿੱਥੇ ਮੈਂ ਇੱਕ ਪੋਲਿਟਿਕਸ ਦੇ ਵਿੱਚ ਆ, ਮੈਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਕ ਐਸਸੀ ਸਮਾਜ ਦਾ, ਮੈਂ ਐਸਸੀ ਸਮਾਜ ਨਾਲ ਸੰਬੰਧਿਤ ਵੀ ਰੱਖਦਾ ਤੇ ਜਿਹਦੇ ਵਿੱਚ ਕਾਂਗਰਸ ਪਾਰਟੀ ਦੇ ਪਿਛਲੇ ਦਹਾਕਿਆਂ ਤੋਂ ਜਿਹੜਾ ਸਾਡੇ ਨਾਲ ਵਰਤਾਅ ਚੰਗਾ ਨਹੀਂ ਸਿੱਖ ਸਮਾਜ ਦੇ ਨਾਲ। ਮੈਂ ਇੱਕ ਗੁਰਸਿੱਖ ਵੀ ਆ, ਐਸਸੀ ਸਮਾਜ ਦੇ ਵਿੱਚ ਗਰੀਬ ਦਾ ਪੁੱਤ ਹਾਂ ਇੱਕ ਮੈਂ। ਜਿੱਥੇ ਕਾਂਗਰਸ ਪਾਰਟੀ ਨੇ ਪਿਛਲੇ ਦਹਾਕਿਆਂ ਦੇ ਵਿੱਚ ਸਿੱਖ ਸਮਾਜ ਨਾਲ ਬੜਾ ਧੱਕਾ ਕੀਤਾ, ਜਿੱਦਾਂ ਅਕਾਲ ਤਖਤ ਸਾਹਿਬ ਢਾਇਆ, ਇਹ ਕਾਂਗਰਸ ਪਾਰਟੀ ਹੈ। ਹਾਲੇ ਤੱਕ ਜਿਹੜੇ ਕਾਂਗਰਸ ਪਾਰਟੀ ਵੱਲੋਂ ਦਿੱਤੇ ਹੋਏ ਸਿੱਖ ਕੌਮ ਨੂੰ ਜ਼ਖਮ, ਉਹ ਹਾਲੇ ਤੱਕ ਠੀਕ ਨਹੀਂ ਹੋਏ। ਤੇ ਕਾਂਗਰਸ ਪਾਰਟੀ ਵੱਲੋਂ ਜੋ ਕੈਂਡੀਡੇਟ ਖੜਾ ਕੀਤਾ ਗਿਆ ਅੰਮ੍ਰਿਤਸਰ ਦੀ ਸੀਟ ਤੋਂ, ਉਹ ਗੁਰਜੀਤ ਔਜਲਾ, ਹਾਂਜੀ, ਉਹਨੇ ਅੱਜ ਤੋਂ 3 ਕੁ ਦਿਨ ਪਹਿਲਾਂ ਇੱਕ ਬਿਆਨ ਦਿੱਤਾ ਹੈ, ਹਾਂਜੀ, ਜਿਹਦੇ ਵਿੱਚ ਕਹਿੰਦਾ ਹੈ ਕਿ ਜਿਹੜਾ ਨਸ਼ਾ ਹੈ, ਐਸਸੀ ਸਮਾਜ ਦੇ ਜਿਹੜੇ ਬੱਚੇ, ਨੌਜਵਾਨ ਬੱਚੇ, ਇਹ ਨਸ਼ਾ ਵੇਚਦੇ ਆ ਤੇ ਨਸ਼ਾ ਕਰਦੇ ਆ ਤੇ ਕ੍ਰਾਈਮ ਕਰਦੇ ਆ, ਇਹ ਲੁੱਟਾਂ ਖੋਹਾਂ ਕਰਦੇ ਆ ਤੇ ਐਸਸੀ ਸਮਾਜ ਦੇ ਬੱਚੇ, ਸਿੱਧਾ ਟਾਰਗੇਟ ਕੀਤਾ ਉਹਨੇ ਐਸਸੀ ਸਮਾਜ ਦੇ ਬੱਚਿਆਂ ਨੂੰ। ਤੇ ਸਾਡੇ ਜਿੰਨੇ ਵੀ ਐਸਸੀ ਸਮਾਜ ਦੇ ਅਸੀਂ ਭਾਈਚਾਰਾ ਵਾਂ, ਅਸੀਂ ਇਹਦੀ ਸਖਤ ਤੋਂ ਸਖਤ ਨਿੰਦਿਆ ਕਰਦੇ ਹਾਂ।
ਐਡਾ ਹੰਕਾਰੀ ਪੁਰਸ਼ ਹੈ, ਅੱਜ 3 ਦਿਨ ਹੋ ਚੱਲੇ ਆ। ਕੱਲ ਅੰਮ੍ਰਿਤਸਰ ਵੀ ਇਹਦਾ ਜਿਹੜਾ ਹੈ ਪੁਤਲਾ ਫੂਕਿਆ ਗਿਆ ਤੇ ਇਹਨੇ ਅੱਜ ਤੱਕ ਸੌਰੀ ਜਿਹੜੀ ਨਹੀਂ ਫੀਲ ਕੀਤੀ ਕਿ ਚਲੋ ਸੌਰੀ ਫੀਲ ਕਰ ਲਈਏ। ਐਡਾ ਹੰਕਾਰੀ ਬੰਦਾ ਹੈ। ਤੇ ਅਸੀਂ ਇਸ ਵਿਰੋਧ ਦੇ ਵਿੱਚ ਅੱਜ ਮਜੀਠੇ ਹਲਕੇ ਦੇ ਵਿੱਚ ਜਿਹੜਾ ਸੈਂਟਰ ਪੈਂਦਾ ਪਿੰਡ ਚਵਿੰਡਾ ਦੇਵੀ, ਇੱਥੇ ਚੌਂਕ ਦੇ ਵਿੱਚ ਇੱਥੇ ਵੀ ਇਹਦਾ ਪੁਤਲਾ ਫੂਕਿਆ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ, ਇਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ, ਤੁਰੰਤ ਇਹ ਤੇ ਪਰਚਾ ਕਰਕੇ ਇਹਦੀ ਟਿਕਟ ਜਿਹੜੀ ਹੈ ਰੱਦ ਕੀਤੀ ਜਾਵੇ। ਅਸੀਂ ਮੰਗ ਕਰਦੇ ਹਾਂ ਤੇ ਕਿਉਂਕਿ ਸਾਡੇ ਸਿੱਖ ਸਮਾਜ ਦੇ ਜਾਂ ਐਸਸੀ ਬਰਾਦਰੀ ਜਾਂ ਹੋਰ ਵੀ ਸਾਡੇ ਕੋਲ ਇੱਥੇ ਪਹੁੰਚੇ ਨੇ, ਵਾਲਮੀਕ ਸਮਾਜ ਵਾਲੇ ਪਹੁੰਚੇ ਨੇ, ਸਾਰਿਆਂ ਦੇ ਹਿਰਦੇ ਇਸ ਵੇਲੇ ਵਲੂੰਧਰੇ ਪਏ ਨੇ। ਜੇ ਪ੍ਰਸ਼ਾਸਨ ਨੇ ਜਾਂ ਤੇ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ ਤੇ ਅਗਲਾ ਸਟੈਪ ਅਸੀਂ ਇਹ ਤੋਂ ਹੋਰ ਵੀ ਸਖਤ ਲੈ ਸਕਦੇ ਹਾਂ। ਹਾਂਜੀ।
ਹੋਰ।
India Crime News, जुल्म के खिलाफ जंग। आप देख रहे हैं India Crime News.